Ontario ਭਰ ਦੇ ਵਿੱਚ ਟਰੱਕਾਂ ਦੇ ਫੇਕ ਲਾਇਸੈਂਸ ਬਣਾਉਣ ਦੇ ਬਹੁਤ ਸਾਰੇ ਮਾਮਲੇ ਸੁਣਨ ਨੂੰ ਮਿਲ ਰਹੇ ਹਨ। ਪਿਛਲੇ ਕੁਝ ਸਾਲਾਂ ਤੋਂ ਲਗਾਤਾਰ OPP ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਨਤੀਜਿਆਂ ਵਜੋਂ ਕਾਫੀ ਸਾਰੇ ਲੋਕਾਂ ਦੇ ਖਿਲਾਫ ਚਾਰਜੇਸ ਲਗਾਏ ਜਾ ਰਹੇ ਨੇ ਅਤੇ ਹੁਣ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ OPP ਦੇ ਵੱਲੋਂ ਦੱਸਿਆ ਗਿਆ ਕਿ ਰਿਸ਼ਵਤ ਲੈ ਕੇ ਕੁਝ ਨੌਜਵਾਨਾਂ ਦੇ ਨਕਲੀ ਲਾਇਸੈਂਸ ਬਣਾਏ ਜਾਂਦੇ ਸਨ। ਬਿਨਾਂ ਰੋਡ ਟੈਸਟ ਪਾਸ ਕਰਾਏ ਉਹਨਾਂ ਦੇ ਲਾਇਸੈਂਸ ਬਣਵਾ ਦਿੱਤੇ ਜਾਂਦੇ ਸਨ ਤੇ ਉਹਨਾਂ ਤੋਂ ਰਿਸ਼ਵਤ ਲਈ ਜਾਂਦੀ ਸੀ ਅਤੇ ਅਜਿਹੇ 8 ਲੋਕਾਂ ਦੇ ਖਿਲਾਫ ਹੁਣ ਪੁਲਿਸ ਦੇ ਵੱਲੋਂ ਪਰਚਾ ਦਰਜ ਕਰ ਲਿਆ ਗਿਆ ਤੇ ਉਹਨਾਂ ਉੱਪਰ ਕਈ ਤਰ੍ਹਾਂ ਦੇ ਚਾਰਜੇਸ ਲਗਾ ਦਿੱਤੇ ਗਏ ਨੇ। ਸੁਣਨ ਨੂੰ ਮਿਲ ਰਿਹਾ ਕਿ ਇਹਨਾਂ ਦੇ ਵਿੱਚ ਕਈ ਪੰਜਾਬੀ ਭਾਈਚਾਰੇ ਦੇ ਲੋਕ ਵੀ ਸ਼ਾਮਲ ਹਨ ਅਤੇ ਇਸ ਤੋਂ ਪਹਿਲਾਂ ਵੀ ਇੱਕ ਜੋ ਮਾਮਲਾ ਸਾਹਮਣੇ ਆਇਆ ਸੀ, ਉਸ ਦੀ ਜਦੋਂ ਜਾਂਚ ਪੜਤਾਲ ਕੀਤੀ ਗਈ ਸੀ ਤਾਂ ਉਸ ਦੇ ਵਿੱਚ ਵੀ ਕਾਫੀ ਸਾਰੇ ਪੰਜਾਬੀਆਂ ਦੇ ਨਾਮ ਸ਼ਾਮਲ ਸਨ ਅਤੇ ਇਸ ਮਾਮਲੇ ਨੂੰ ਵੀ ਉਸੇ ਮਾਮਲੇ ਦੇ ਨਾਲ ਹੀ ਜੋੜਿਆ ਦੱਸਿਆ ਜਾ ਰਿਹਾ ਹੈ। ਕੀ ਪੂਰੀ ਰਿਪੋਰਟ ਹੈ, ਆਓ ਜਾਣਦੇ ਹਾਂ। Ontario ਦੀ ਵਪਾਰਕ ਡਰਾਈਵਰ ਲਾਇਸੈਂਸਿੰਗ ਪ੍ਰਣਾਲੀ ਅੰਦਰ ਚੱਲ ਰਹੀਆਂ ਗੰਭੀਰ ਬੇਨਿਯਮੀਆਂ ਦੀਆਂ ਜਾਂਚਾਂ ਤੋਂ ਬਾਅਦ ਪੁਲਿਸ ਨੇ ਰੋਡ ਟੈਸਟਾਂ ਦੌਰਾਨ ਰਿਸ਼ਵਤ ਦੇਣ ਅਤੇ ਲੈਣ ਦੇ ਦੋਸ਼ਾਂ ਤਹਿਤ 8 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਗ੍ਰਿਫਤਾਰੀਆਂ ਕਿੰਗਸਟਨ ਅਤੇ ਗ੍ਰੇਟਰ ਟੋਰਾਂਟੋ ਏਰੀਆ ਵਿੱਚ ਹੋਈਆਂ ਵਪਾਰਕ ਡਰਾਈਵਰ ਪ੍ਰੀਖਿਆਵਾਂ ਨਾਲ ਸੰਬੰਧਿਤ ਧੋਖਾਧੜੀ ਦੀ ਜਾਂਚ ਤੋਂ ਬਾਅਦ ਕੀਤੀਆਂ ਗਈਆਂ ਹਨ। Ontario ਪ੍ਰੋਵਿੰਸ਼ੀਅਲ ਪੁਲਿਸ ਮੁਤਾਬਕ ਜਨਵਰੀ 2024 ਵਿੱਚ ਆਵਾਜਾਈ ਮੰਤਰਾਲੇ ਦੀ ਬੇਨਤੀ ਤੇ ਸੀਰੀਅਸ ਫਰਾਡ ਆਫਿਸ ਵੱਲੋਂ ਕਲਾਸ A, ਜਿਸ ਨੂੰ Ontario ਵਿੱਚ ਆਮ ਤੌਰ ਤੇ AZ licence ਕਿਹਾ ਜਾਂਦਾ ਹੈ, ਦੀ ਡਰਾਈਵਰ ਪ੍ਰੀਖਿਆ ਪ੍ਰਕਿਰਿਆ ਵਿੱਚ ਸ਼ੱਕੀ ਗਤੀਵਿਧੀਆਂ ਦੀ ਜਾਂਚ ਸ਼ੁਰੂ ਕੀਤੀ ਗਈ ਸੀ। ਕਲਾਸ A licence Ontario ਦਾ ਸਭ ਤੋਂ ਉੱਚ ਪੱਧਰੀ ਵਪਾਰਕ ਡਰਾਈਵਿੰਗ ਲਾਇਸੈਂਸ ਹੈ, ਜੋ ਵੱਡੇ ਟਰੈਕਟਰ, ਟ੍ਰੇਲਰ ਅਤੇ 4600 ਕਿਲੋਗ੍ਰਾਮ ਤੋਂ ਵੱਧ ਭਾਰ ਵਾਲੇ ਟੋਹ ਕੀਤੇ ਵਾਹਨਾਂ ਨੂੰ ਚਲਾਉਣ ਦੀ ਇਜਾਜ਼ਤ ਦਿੰਦਾ ਹੈ। ਇਸ ਲਾਇਸੈਂਸ ਲਈ ਬਿਨੈਕਾਰਾਂ ਨੂੰ ਘੱਟੋ-ਘੱਟ 103.5 ਘੰਟਿਆਂ ਦੀ ਲਾਜ਼ਮੀ ਐਂਟਰੀ ਲੈਵਲ ਟ੍ਰੇਨਿੰਗ ਪੂਰੀ ਕਰਨੀ ਹੁੰਦੀ ਹੈ। ਨਾਲ ਹੀ ਦ੍ਰਿਸ਼ਟੀ, ਡਾਕਟਰੀ, ਲਿਖਤੀ ਅਤੇ ਰੋਡ ਟੈਸਟ ਪਾਸ ਕਰਨਾ ਵੀ ਜ਼ਰੂਰੀ ਹੁੰਦਾ ਹੈ। OPP ਦੀ ਰਿਲੀਜ਼ ਅਨੁਸਾਰ ਜਾਂਚ ਦੌਰਾਨ ਸਾਹਮਣੇ ਆਇਆ ਕਿ ਕੁਝ ਖਾਸ ਬਿਨੈਕਾਰਾਂ ਨੂੰ ਰੋਡ ਟੈਸਟਾਂ ਦੌਰਾਨ ਗੈਰ ਕਾਨੂੰਨੀ ਤੌਰ ਤੇ ਅਨੁਕੂਲ ਨਤੀਜੇ ਦਿਵਾਉਣ ਦੇ ਬਦਲੇ ਰਿਸ਼ਵਤ ਦਿੱਤੀ ਗਈ। 8 ਮੁਲਾਜ਼ਮਾਂ ਤੇ ਕ੍ਰਿਮੀਨਲ ਕੋਡ ਦੇ ਤਹਿਤ ਕੁੱਲ 24 ਦੋਸ਼ ਲਗਾਏ ਗਏ ਹਨ। ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਵਿੱਚ 3 ਬਰੈਂਪਟਨ ਤੋਂ ਹਨ, ਜਦਕਿ ਬਾਕੀ ਓਸ਼ਵਾ, ਜਾਰਜਟਾਊਨ, ਨਾਰਥ ਯਾਰਕ, ਕਿੰਗਸਟਨ ਅਤੇ ਕੈਲੇਡਨ ਨਾਲ ਸੰਬੰਧਿਤ ਹਨ। ਸਾਰੇ ਮੁਲਾਜ਼ਮਾਂ ਨੂੰ ਹਿਰਾਸਤ ਤੋਂ ਰਿਹਾ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਨੂੰ 28 ਜਨਵਰੀ ਨੂੰ ਟੋਰਾਂਟੋ ਵਿੱਚ Ontario ਕੋਰਟ ਆਫ ਜਸਟਿਸ ਵਿੱਚ ਪੇਸ਼ ਹੋਣ ਲਈ ਕਿਹਾ ਗਿਆ ਹੈ। ਇਹ ਉਦਯੋਗ ਪਹਿਲਾਂ ਵੀ ਪੁਲਿਸ ਜਾਂਚ ਘੇਰੇ ਦੇ ਵਿੱਚ ਆ ਚੁੱਕਾ ਹੈ। ਸਾਲ 2019 ਵਿੱਚ 2 ਸਾਲਾਂ ਤੱਕ ਚੱਲੀ ਇੱਕ ਵੱਡੀ ਜਾਂਚ ਤੋਂ ਬਾਅਦ 6 ਲੋਕਾਂ ਤੇ ਵਪਾਰਕ ਮੋਟਰ ਵਾਹਨ ਡਰਾਈਵਰ ਸਿਖਲਾਈ ਨਾਲ ਸੰਬੰਧਿਤ ਧੋਖਾਧੜੀ ਦੇ ਦੋਸ਼ ਲਗਾਏ ਗਏ ਸਨ।
ਉਸ ਜਾਂਚ ਦੀ ਸ਼ੁਰੂਆਤ ਮਾਰਚ 2019 ਵਿੱਚ ਉਸ ਵੇਲੇ ਹੋਈ ਸੀ, ਜਦੋਂ OPP ਨੂੰ ਧੋਖਾਧੜੀ ਵਾਲੀਆਂ ਯਾਤਰੀ ਅਤੇ ਵਪਾਰਕ ਲਾਇਸੈਂਸਿੰਗ ਗਤੀਵਿਧੀਆਂ ਬਾਰੇ ਜਾਣਕਾਰੀ ਮਿਲੀ ਸੀ। ਉਸ ਸਮੇਂ ਦੀ ਜਾਂਚ ਵਿੱਚ ਤਿੰਨ ਵੱਡੀਆਂ ਧੋਖਾਧੜੀ ਯੋਜਨਾਵਾਂ ਸਾਹਮਣੇ ਆਈਆਂ ਸਨ, ਜਿਨ੍ਹਾਂ ਵਿੱਚ ਲਾਇਸੈਂਸਿੰਗ ਗਿਆਨ ਟੈਸਟਾਂ ਨੂੰ ਧੋਖੇ ਨਾਲ ਪੂਰਾ ਕਰਨ ਲਈ ਦੁਭਾਸ਼ੀਆ ਦੀ ਵਰਤੋਂ, ਗੈਰ Ontario ਨਿਵਾਸੀਆਂ ਵੱਲੋਂ ਲਾਇਸੈਂਸ ਲਈ ਅਰਜ਼ੀਆਂ ਅਤੇ ਮਾਪਦੰਡਾਂ ਦੀ ਉਲੰਘਣਾ ਸ਼ਾਮਲ ਸੀ। ਜਾਂਚਕਰਤਾਵਾਂ ਨੇ 200 ਤੋਂ ਵੱਧ ਅਜਿਹੀਆਂ ਘਟਨਾਵਾਂ ਦੀ ਪਛਾਣ ਕੀਤੀ ਸੀ, ਜਿਨ੍ਹਾਂ ਵਿੱਚ ਵਿਦਿਆਰਥੀਆਂ ਨੇ ਵਪਾਰਕ ਲਾਇਸੈਂਸ ਹਾਸਲ ਕਰਨ ਲਈ ਜਾਅਲੀ ਦਸਤਾਵੇਜ਼ਾਂ ਅਤੇ ਗੈਰ ਕਾਨੂੰਨੀ ਤਰੀਕਿਆਂ ਦੀ ਵਰਤੋਂ ਕੀਤੀ ਸੀ। ਉਸ ਮਾਮਲੇ ਵਿੱਚ ਪੂਰਬੀ Ontario ਅਤੇ ਕਿਊਬੈਕ ਵਿੱਚ ਬਿਨਾਂ ਲਾਇਸੈਂਸ ਵਾਲੇ ਟ੍ਰੇਨਿੰਗ ਸਕੂਲ ਚਲਾਉਣ, ਅਨਅਧਿਕਾਰਤ ਸਿਖਲਾਈ ਦੇਣ ਅਤੇ ਗੰਭੀਰ ਜਨਤਕ ਸੁਰੱਖਿਆ ਖਤਰੇ ਪੈਦਾ ਕਰਨ ਦੇ ਦੋਸ਼ ਵੀ ਸਾਹਮਣੇ ਆਏ ਸਨ, ਜਿਸ ਦੇ ਨਤੀਜੇ ਵਜੋਂ 6 ਵਪਾਰਕ ਮੋਟਰ ਵਾਹਨ ਜ਼ਬਤ ਕੀਤੇ ਗਏ ਸਨ ਅਤੇ ਇਹਨਾਂ ਦੇ ਵਿੱਚ ਕਾਫੀ ਸਾਰੇ ਪੰਜਾਬੀ ਲੋਕ ਵੀ ਸ਼ਾਮਲ ਸਨ। OPP criminal investigation branch ਦੇ ਡਿਟੈਕਟਿਵ ਇੰਸਪੈਕਟਰ ਡੇਨੀਅਲ ਨੇ ਕਿਹਾ ਕਿ ਇਹ ਸਾਰੀਆਂ ਜਾਂਚਾਂ ਜਨਤਕ ਸੁਰੱਖਿਆ ਨੂੰ ਧਿਆਨ ਵਿੱਚ ਰੱਖ ਕੇ ਕੀਤੀਆਂ ਗਈਆਂ ਹਨ। ਉਹਨਾਂ ਨੇ ਚੇਤਾਵਨੀ ਦਿੱਤੀ ਕਿ ਟਰੈਕਟਰ ਟ੍ਰੇਲਰ ਵਰਗੇ ਭਾਰੀ ਵਾਹਨ ਉਹਨਾਂ ਲੋਕਾਂ ਦੇ ਹੱਥਾਂ ਵਿੱਚ ਬਹੁਤ ਖਤਰਨਾਕ ਸਾਬਤ ਹੋ ਸਕਦੇ ਹਨ, ਜਿਨ੍ਹਾਂ ਕੋਲ ਯੋਗ ਅਤੇ ਮਨਜ਼ੂਰ ਸ਼ੁਦਾ ਸਿਖਲਾਈ ਨਹੀਂ ਹੁੰਦੀ। OPP ਨੇ ਦੱਸਿਆ ਕਿ ਤਾਜ਼ਾ ਅਤੇ ਪੁਰਾਣੀ ਦੋਵਾਂ ਜਾਂਚਾਂ ਦੇ ਨਤੀਜੇ ਸੰਬੰਧਿਤ ਮੰਤਰਾਲਿਆਂ ਨਾਲ ਸਾਂਝੇ ਕਰ ਦਿੱਤੇ ਗਏ ਹਨ ਅਤੇ ਅਜਿਹੀਆਂ ਗਤੀਵਿਧੀਆਂ ਖਿਲਾਫ ਸਖਤ ਕਾਰਵਾਈ ਜਾਰੀ ਰਹੇਗੀ। Bureau report, Hamdard TV.